ਜੀ ਪਾਸਟਰ ਜੀ, ਅ, ਜੋ ਅੱਜ ਈਸਟਰ ਡੇ ਮਨਾਇਆ ਜਾ ਰਿਹਾ ਵਾ, ਚਰਚ ਵਿੱਚ ਕਾਫੀ ਅ, ਸ਼ਰਧਾਲੂ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਮੇਰਾ ਨਾਮ ਪਾਸਟਰ ਦੇਵ ਸਿੰਘ ਹੈ। ਮੈਂ ਹੋਲੀ ਸਪਿਰਿਟ ਚਰਚ ਦੇ ਵਿੱਚ, ਹੋਲੀ ਸਪਿਰਿਟ ਚਰਚ ਪਨਿਆੜ ਦੇ ਵਿੱਚ ਮੈਂ ਸੇਵਾ ਕਰਦਾ। ਮੇਰੇ ਨਾਲ ਪ੍ਰਧਾਨ ਪ੍ਰਦੀਪ ਜੀ ਹੈ ਔਰ ਦੂਜਾ ਅਰਜਿੰਦਰ ਸਿੰਘ ਕੁਮਾਰ, ਅਰਜਿੰਦਰ ਸਿੰਘ ਜਿਹੜੇ ਨੇ ਅਠਵਾਲ ਹੈ ਉਹ, ਤਾਂ ਕਿ ਉਹਨਾਂ ਦੇ ਨਾਲ ਮੈਂ ਸੇਵਾ ਜਿਹੜੀ ਹੈ ਉਹ ਸੇ- ਮੇਰੇ ਨਾਲ ਸੇਵਾ ਕਰਦੇ ਨੇ। ਤਾਂ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਜੋ ਪ੍ਰਭੂ ਯਿਸੂ ਮਸੀਹ ਅੱਜ ਦੇ ਦਿਨ, ਈਸਟਰ ਦੇ ਦਿਨ, ਜੋ ਕਿ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ ਹੈ, ਤਾਂ ਕਿ ਉਹ ਸਾਡੇ ਲਈ ਸਲੀਬ ਤੇ ਚਾੜਿਆ ਗਿਆ ਸੀ ਔਰ ਸਾਡੇ ਲਈ ਉਸਨੇ ਬਹੁਤ ਸਾਰੇ ਦੁੱਖ ਉਠਾਏ ਔਰ ਅੱਜ ਦਾ ਦਿਨ ਇੱਕ ਬਹੁਤ ਅੱਛਾ ਦਿਨ ਹੈ। ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਰੇ ਪਿੰਡ ਨੂੰ ਕਿ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਜਿਹੜਾ ਹੈ, ਸਾਡੇ ਲਈ ਮੋਇਆ ਔਰ ਸਲੀਬ ਤੇ ਚਾੜਿਆ ਗਿਆ ਔਰ ਬਹੁਤ ਸਾਰੇ ਉਸਨੇ ਦੁੱਖ ਝੱਲੇ, ਜਿਹੜੇ ਕਿ ਦੁੱਖ ਅਸੀਂ ਝੱਲਣੇ ਸੀ, ਉਹਨਾਂ ਨੇ ਉਠਾਏ। ਤਾਂ ਕਿ ਅਸੀਂ ਇਹਦੇ ਨਾਲ ਬਹੁਤ ਮੈਂ ਲੱਖ ਲੱਖ ਵਧਾਈ ਦਿੰਦਾ ਹੈ ਕਿ ਈਸਟਰ ਦੀ, ਕਿ ਪ੍ਰਭੂ ਯਿਸੂ ਮਸੀਹ ਅੱਜ ਦੇ ਦਿਨ ਜੀ ਉੱਠੇ, ਤਾਂ ਕਿ ਈਸਟਰ ਇਸ ਲਈ ਮਨਾਇਆ ਜਾਂਦਾ ਹੈ, ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਹਾਂ।
ਅ, ਜੀ ਸਰ, ਜੋ ਚਰਚ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਪ੍ਰਭੂ ਯਿਸੂ ਮਸੀਹ ਦੇ ਈਸਟਰ ਡੇ ਮੌਕੇ, ਸੋ ਸ਼ਰਧਾਲੂ ਵੀ ਇੱਥੇ ਪਹੁੰਚ ਰਹੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਔਰ ਹੋਲੀ ਸਪਿਰਿਟ ਚਰਚ ਦਾ, ਜੋ ਕਿ ਮੈਂ ਪਿੰਡ ਪਨਿਆੜ ਦਾ ਪ੍ਰਧਾਨ ਹਾਂ, ਔਰ ਮੇਰੇ ਨਾਲ ਜਿਹੜੇ ਇੱਥੋਂ ਦੇ ਹੋਲੀ ਸਪਿਰਿਟ ਚਰਚ ਦੇ ਪਾਸਟਰ ਦੇਵ ਮਸੀਹ, ਜੋ ਕਿ ਸੇਵਾ ਕਰਦੇ ਨੇ ਇਸ ਚਰਚ ਦੀ, ਔਰ ਉਹਨਾਂ ਦੇ ਨਾਲ ਹੀ ਜਿਹੜੇ ਇਹਨਾਂ ਦੇ ਕੋਆਰਡੀਨੇਟਰ ਨੇ ਆਪਣੇ ਰਜਿੰਦਰ ਕੁਮਾਰ ਜੀ, ਉਹ ਵੀ ਸੇਵਾ ਕਰਦੇ ਨੇ ਪਾਸਟਰ ਬਤੌਰ ਪਾਸਟਰ ਤੌਰ ਤੇ, ਔਰ ਇਹ ਦੋਨੋਂ ਪਾਸਟਰ ਤੌਰ ਤੇ ਸੇਵਾ ਕਰਦੇ ਨੇ, ਅਸੀਂ ਪ੍ਰਧਾਨਗੀ ਤੌਰ ਤੇ ਸੇਵਾ, ਜਿੰਨੀ ਮੈਨੇਜਮੈਂਟ ਆ ਉਹ ਆਪਣੀ ਹੁੰਦੀ ਹੈ ਜੀ। ਔਰ ਅੱਜ ਅਸੀਂ ਇਸ ਚਰਚ ਵਿੱਚ, ਜਿਹੜਾ ਹੋਲੀ ਸਪਿਰਿਟ ਚਰਚ ਵਿੱਚ ਫੰਕਸ਼ਨ ਚੱਲ ਰਿਹਾ ਹੈ ਈਸਟਰ ਦੇ ਤੇ ਮੁਰਦਿਆਂ ਵਿੱਚੋਂ ਜੀ ਉੱਠਣ ਦੇ, ਪਰਮੇਸ਼ਰ ਦੇ ਜਿਹੜਾ ਯਿਸੂ ਮਸੀਹ ਜੀ ਉੱਠੇ ਨੇ, ਉਹਨਾਂ ਦੇ ਅਕੋਰਡਿੰਗ ਜਿਹੜਾ ਇੱਥੇ ਫੰਕਸ਼ਨ ਚੱਲ ਰਿਹਾ। ਅੱਜ ਜੋ ਸੰਗਤਾਂ ਆ ਰਹੀਆਂ ਚਰਚ ਦੇ ਵਿੱਚ, ਉਹ ਪਰਮੇਸ਼ਰ ਦਾ ਗੁਣਗਾਨ ਕਰਦੀਆਂ ਨੇ, ਉਹ ਪ੍ਰਭੂ ਦੇ ਨਾਮ ਦੇ ਗੀਤ ਭਜਨ ਚੱਲਦੇ ਨੇ, ਉਹ ਪ੍ਰਭੂ ਦਾ ਅੱਜ ਵਚਨ ਚੱਲਣਾ ਹੈ ਵੀ ਜੀ ਉੱਠਣ ਦੇ ਸੰਬੰਧ ਵਿੱਚ ਵਚਨ ਕਿਸ ਤਰ੍ਹਾਂ, ਵੀ ਪਹਿਲਾਂ ਗੁੱਡ ਫਰਾਈਡੇ ਦਾ ਵਚਨ ਸੁਣਾਉਣਗੇ ਤੇ ਜੀ ਉੱਠਣ ਦਾ ਕਿਸ ਤਰ੍ਹਾਂ ਵਚਨ ਹੈ, ਉਹ ਪਰਮੇਸ਼ਰ ਨੂੰ ਦ- ਅਹ ਲੋਕ ਸੰਗਤਾਂ ਨੂੰ ਦੱਸਿਆ ਜਾਏਗਾ, ਪਾਸਟਰ ਜੀ ਹੁਣਾਂ ਵੱਲੋਂ ਦੱਸਿਆ ਜਾਏਗਾ ਵੀ ਇਹ ਕਿਵੇਂ ਪਵਿੱਤਰ ਬਾਈਬਲ ਬਿਆਨ ਕਰਦੀ ਹੈ ਕਿ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਕਿਵੇਂ ਜੀ ਉੱਠੇ। ਔਰ ਇਹ ਮੈਸੇਜ ਅੱਜ ਲੋਕਾਂ 'ਚ ਜਾਣਾ ਹੈ। ਔਰ ਮੈਂ ਸਾਰੇ ਜਿੰਨੇ ਵੀ ਚਰਚ ਅੱਜ ਲੱਗਣੇ ਨੇ, ਅੱਜ ਸੰਡੇ ਆ, ਉਹ ਆਪਣੇ ਈਸਟਰ ਦੇ ਤੇ ਹਰ ਜਗ੍ਹਾ ਤੇ ਪਰਮੇਸ਼ਰ ਦਾ ਵਚਨ ਹੋਣਾ ਹੈ। ਇਹੋ ਹੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਸ਼ੁਭ ਕਾਮਨਾ ਦਿੰਦਾ।